ਪੱਲੇ ਨਹੀਂ ਧੇਲਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਮੇਲਾ ਮੇਲਾ। ਪੈਂਤੀ ਲੱਖ ਤੋਂ ਜ਼ਿਆਦਾ ਸਾਡੇ ਜਿਹੜੇ ਗਰੀਬ ਵਿਧਵਾਵਾਂ ਹੈਗੀਆਂ, ਸਾਡੇ ਬਜ਼ੁਰਗ ਹੈਗੇ ਆ ਜਾਂ ਜਿਹੜੇ ਅਪਾਹਿਜ ਹੈਗੇ ਆ, ਉਹਨਾਂ ਦੀ ਪੈਨਸ਼ਨ ਪਿਛਲੇ ਕਈ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਤੋਂ ਸਰਕਾਰ ਤੋਂ ਦੇ ਨਹੀਂ ਹੋਈ। ਪਰ ਦੂਜੇ ਪਾਸੇ ਨਿੱਤ ਨਵੇਂ ਮੇਲੇ ਲੱਗਦੇ ਆ, ਨਿੱਤ ਨਵੀਂ ਕੰਪੇਨ ਸਟਾਰਟ ਹੁੰਦੀ ਹੈ, ਪਰ ਜਿਹੜਾ ਸਾਡਾ ਬਜ਼ੁਰਗਾਂ ਦਾ ਹੱਕ ਹੈਗਾ ਉਹ ਉਹਨਾਂ ਨੂੰ ਇਹਨਾਂ ਤੋਂ ਦਿੱਤਾ ਨਹੀਂ ਜਾਂਦਾ ਪਿਆ। ਪਰ ਪੂਰੇ ਭਾਰਤ ਵਿੱਚ ਕਰੋੜਾਂ ਰੁਪਇਆ ਆਪਣੀ ਐਡਵਰਟਾਈਜ਼ਮੈਂਟ ਤੇ ਲਾਉਣ ਨੂੰ ਇਹਨਾਂ ਕੋਲ ਹੈਗੀ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਜਗਾਉਣਾ ਪੈਣਾ। ਹੁਣ ਇੱਕ ਨਵੀਂ ਕੰਪੇਨ ਸਟਾਰਟ ਕਰਨ ਲੱਗੇ ਆ, ਸਾਡੇ ਬਜ਼ੁਰਗ ਸਾਡਾ ਮਾਣ, ਵੀ ਉਹ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਉਹਨਾਂ ਨੂੰ ਦੇ ਤਾਂ ਦਿਓ ਤੁਸੀਂ, ਉਹ ਤਾਂ ਲੋਕਾਂ ਤੋਂ ਉਧਾਰ ਲੈ ਕੇ ਆਪਣਾ ਸਮਾਂ ਬਿਤਾਉਂਦੇ ਪਏ ਆ। ਆ ਉਹਨਾਂ ਦਾ ਹੱਕ ਹੈ, ਉਹਨਾਂ ਦਾ ਅਧਿਕਾਰ ਹੈ, ਪਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਗਰੀਬ ਲੋਕਾਂ ਦੇ ਦੁੱਖ ਦਿਖਾਈ ਨਹੀਂ ਦਿੰਦੇ। ਇੱਕ ਪਾਸੇ ਬੀਜੇਪੀ ਦੀ ਸਰਕਾਰ ਮਨਰੇਗਾ ਦਾ ਕਾਨੂੰਨ ਚੇਂਜ ਕਰਕੇ ਗਰੀਬ ਲੋਕਾਂ ਨਾਲ ਧੱਕਾ ਕਰਦੀ ਪਈ ਹੈ, ਦੂਜੇ ਪਾਸੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ ਗਰੀਬਾਂ ਨੂੰ ਉਹਨਾਂ ਦਾ ਬਣਦਾ ਹੱਕ ਨਾ ਦੇ ਕੇ ਉਹਨਾਂ ਨਾਲ ਧੱਕਾ ਕਰਦੀ ਪਈ ਹੈ। ਮੈਂ ਆਮ ਆਦਮੀ ਪਾਰਟੀ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਕਿਸੇ ਦਾ ਕੋਈ ਚੰਗਾ ਤਾਂ ਕਰ ਨਹੀਂ ਸਕਦੇ ਹੈਗੇ, ਪਰ ਜਿਹੜਾ ਹੱਕ ਹੈ ਉਹ ਤਾਂ ਤੁਸੀਂ ਨਾ ਰੋਕੋ, ਉਹ ਪੈਸਾ ਤਾਂ ਲੈ ਕੇ ਪੂਰੇ ਭਾਰਤ ਵਿੱਚ ਆਪਣੀ ਕੰਪੇਨ ਤੇ ਨਾ ਖਰਚੋ। ਮੈਂ ਉਮੀਦ ਕਰਦਾ ਕਿ ਭਗਵੰਤ ਮਾਨ ਜੀ ਹਵਾਈ ਜਹਾਜ਼ ਤੋਂ, ਹੈਲੀਕਾਪਟਰ ਤੋਂ ਉੜਨਾ ਛੱਡ ਕੇ ਝੂਠੇ ਪਰਚੇ ਕਰਾਉਣ ਦੀ ਜਗ੍ਹਾ ਜੋ ਪੰਜਾਬ ਨੂੰ ਜ਼ਰੂਰਤ ਹੈਗੀ ਉਹਦੇ ਵੱਲ ਧਿਆਨ ਜ਼ਰੂਰ ਦਿਓਗੇ।